ਸਤਿਕਾਰਯੋਗ ਪੁੱਤ ਉਹਦੇ ਵਿੱਚ ਆਏ ਸੀ, ਉਹ ਤਾਂ ਸਤਿਕਾਰਯੋਗ ਬਣਿਆ। ਨੇੜੇ ਲੱਗ ਗਿਆ ਬੁਰਜ, ਉਹ ਜਿਵੇਂ ਮਰਜ਼ੀ ਲੱਗ ਗਿਆ, ਉਹ ਨੇੜੇ ਲੱਗ ਗਿਆ, ਉਹ ਸਤਿਕਾਰਯੋਗ ਬਣ ਗਿਆ, ਪੂਜਣ ਯੋਗ ਬਣ ਗਿਆ। ਮੈਂ ਇੱਕ ਗੱਲ ਪੁੱਛਦਾ ਹਾਂ, ਸਾਡੇ ਗੁਰੂ ਸਾਹਿਬਾਨਾਂ ਤੋਂ ਕਿੱਕਰ ਲਾਹੇ ਲੈ ਗਏ, ਟਾਹਲੀਆਂ ਲਾਹੇ ਲੈ ਗਈਆਂ, ਆਪਾਂ ਹੀ ਰਹਿ ਗਏ ਬਸ। ਤੇ ਮੈਨੂੰ ਇਹ ਗੱਲ ਦੱਸੋ, ਮੈਂ ਤੁਹਾਨੂੰ ਪੁੱਛਦਾ ਹਾਂ, ਮੈਂ ਸਟੇਜ ਤੇ ਉੱਚੇ ਥਾਂ ਤੇ ਬੈਠਾ, ਉਸ ਇੱਥੇ ਉੱਚੇ ਥਾਂ ਤੇ ਬੈਠਾ ਆ, ਹੋਰ ਜਥੇ ਬੈਠੇ ਐ, ਆ ਭਾਈ ਸਾਹਿਬ ਪਿੱਛੇ ਕਲਾਸੀਕਲ ਕੀਰਤਨ ਕਰਦੇ ਆ, ਮੇਰੇ ਨਾਲ ਆ ਸਾਰੇ ਸਿੰਘ ਆਏ ਐ, ਕੀਰਤਨ ਕਰਦੇ ਐ। ਮੈਨੂੰ ਦੱਸੋ, ਅਸੀਂ ਅੱਜ ਉੱਚੇ ਥਾਂ ਤੇ ਕਿਉਂ ਬੈਠੇ ਆ? ਕਾਹਦੇ ਕਰਕੇ ਬੈਠੇ ਆ? ਇੰਨਾ ਹੀ ਐ, ਸਤਾਈ ਸਾਲ ਹੋ ਗਏ ਮੈਨੂੰ ਐਦਾਂ ਮੇਰੇ ਗੁਰੂ ਗ੍ਰੰਥ ਸਾਹਿਬ ਬਹਿੰਦੇ ਐ, ਪਲਕ ਤੇ ਨੇੜੇ ਲੱਗ ਜਾਂਦੀ ਬਹੁਤ, ਬਸ ਕਦੇ ਕਦੇ ਦਸ ਫੁੱਟ ਤੇ ਹੁੰਦੇ ਐ, ਕਦੇ ਪੰਦਰਾਂ ਫੁੱਟ ਤੇ ਹੁੰਦੇ ਐ, ਕਦੇ ਵੀਹ ਫੁੱਟ ਤੇ ਹੁੰਦੇ ਐ, ਕਦੇ ਪੰਜ ਫੁੱਟ ਤੇ ਬਿਲਕੁਲ ਨੇੜੇ ਮੈਂ ਪਾਲਕੀ ਸਾਹਿਬ ਦੇ ਬੈਠਾ ਹੁੰਨਾ। ਸਤਾਈ ਸਾਲ ਇਹਨਾਂ ਦੇ ਨੇੜੇ ਬਹਿਣ ਕਰਕੇ ਸਤਿਕਾਰ ਹੈ, ਨਹੀਂ ਤੇ ਸਾਡੇ ਵਰਗਿਆਂ ਨੂੰ ਕੌਣ ਪੁੱਛਦਾ ਹੈ? ਸਾਡੇ ਵਰਗਿਆਂ ਨੂੰ ਕੌਣ ਪੁੱਛਦਾ ਹੈ? ਇਹ ਸਤਿਕਾਰਯੋਗ ਨੇ, ਅਸੀਂ ਸਤਿਕਾਰਯੋਗ ਨਹੀਂ ਹਾਂ, ਪਰ ਇਹਨਾਂ ਦੇ ਨੇੜੇ ਬਹਿੰਦੇ ਆ, ਇੰਨਾ ਹੀ ਫਰਕ ਹੈ, ਇਹਨਾਂ ਦੇ ਅਸੀਂ ਨੇੜੇ ਬਹਿੰਦੇ ਆ, ਇਹਨਾਂ ਦੇ ਕੋਲ ਬਹਿੰਦੇ ਆ, ਇਹਨਾਂ ਦੇ ਪਾਸ ਬਹਿੰਦੇ ਆ। ਤੇ ਪੜ੍ਹਦੇ ਆ ਨਾ, ਹੋਵੇ ਸਿਫਤ
ਖਸਮ ਦੀ,
ਬੋਲੋ, ਹੋਵੇ ਸਿਫਤ
ਖਸਮ ਦੀ,
ਨੂਰ ਅਰਸੋਂ ਕੁਰਸੋਂ
ਢੱਠੀਐ,
ਤੁਧ ਡਿਠੇ ਸੱਚੇ
ਪਾਤਸ਼ਾਹ,
ਮਲ ਜਨਮ ਜਨਮ ਦੀ
ਕੱਟੀਐ,
ਸੱਜਣ ਸੱਚਾ
ਪਾਤਸ਼ਾਹ,
ਸਿਰ ਸ਼ਾਹਾਂ ਦੇ ਜਿਸ ਪਾਸ ਬੈਠਿਆ ਸਭਨਾਂ ਦਾ, ਜਿਸ ਪਾਸ ਬੈਠਿਆ ਸਭਨਾਂ ਦਾ ਕੋਲ ਬਹਿ। ਜਿਹੜਾ ਕਹਿੰਦਾ ਮੇਰੀ ਇੱਜ਼ਤ ਹੀ ਨਹੀਂ, ਰੋਜ਼ ਗੁਰਦੁਆਰੇ ਜਾ ਕੇ ਸਵੇਰੇ ਚਾਰ ਵਜੇ ਬੈਠਿਆ ਕਰ, ਉਹ ਪਿੰਡ ਤੇਰਾ ਸਤਿਕਾਰ ਕਰਨ ਲੱਗ ਜਾਏਗਾ, ਇਹ ਗੁਰੂ ਦਾ ਸਿੱਖ ਹੈ। ਸਤਿਕਾਰ ਭਾਲਦੇ ਆ ਸਿੱਖਾਂ ਵਾਲਾ, ਸਤਿਕਾਰਯੋਗ ਦੇ ਨੇੜੇ ਚੱਲ। ਪੁੱਠੇ ਸਿੱਧੇ ਕੰਮ ਕਰਕੇ ਸਤਿਕਾਰ ਨਹੀਂ ਮਿਲਣਾ। ਨਾ ਚੰਗੇ ਕੰਮ ਛੁਪਦੇ ਐ, ਨਾ ਗਲਤ ਕੰਮ ਛੁਪਦੇ ਐ, ਤੇ ਕਰਮੀ ਆਪੋ ਨੇੜੇ ਲੱਗਣਾ ਹੈ ਕਿ ਨੇੜਾ ਹੈ ਕਿ ਦੂਰ, ਤੇ ਕਿਉਂ ਦੂਰ ਦੂਰ ਫਿਰਨਾ ਹੈ?
ਆਪਣੀ।
ਇਹ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਜੇ ਬੁਰਜ ਵਿੱਚ ਆ ਕੇ ਬੁਰਜ ਸਾਹਿਬ ਬਣਾ ਗਏ, ਪੂਜਣ ਯੋਗ ਕਰ ਗਏ। ਇਹ ਸਰਹੰਦ ਕੋਈ ਪੂਜਣ ਵਾਲੀ ਧਰਤੀ ਸੀ, ਇੱਥੇ ਤੇ ਚੜ੍ਹ ਕੇ ਆਏ। ਪਰ ਵੇਖ ਲਓ, ਤਿੰਨ ਦਿਨ ਆ ਕੇ ਗੇੜਾ ਮਾਰ ਗਏ, ਤਿੰਨ ਦਿਨ, ਤਿੰਨ ਦਿਨ ਆਏ, ਤਿੰਨ ਦਿਨ। ਤੇ ਹੁਣ ਹਰ ਸਿੱਖ ਕਹਿੰਦਾ ਹੈ ਮੈਂ ਸਰਹੰਦ ਗੇੜਾ ਮਾਰ ਕੇ ਆਵਾਂ, ਮੈਂ ਜਾ ਕੇ ਆਵਾਂ ਉੱਥੇ, ਮੈਂ ਮੱਥਾ ਟੇਕ ਕੇ ਆਵਾਂ। ਇਹ ਪੂਜਣ ਯੋਗ ਕਰ ਗਏ ਇਸ ਧਰਤੀ ਨੂੰ, ਪੂਜਣ ਯੋਗ। ਤਾਂ ਕਰਕੇ ਗੁਰਮੁਖੋ, ਬੜਾ ਕਮਾਲ ਦਾ ਲਾਸਾਨੀ ਇਤਿਹਾਸ ਹੈ ਇਸ ਧਰਤੀ ਦਾ। ਬਸ ਇੰਨੋ ਹੀ ਇੰਨੀ ਬੇਨਤੀ ਹੈ ਕਿ ਸਾਹਿਬਜ਼ਾਦਿਆਂ ਨੂੰ ਆਪਣੇ ਹਿਰਦੇ 'ਚ ਵਸਾਓ। ਤੇ ਹਿਰਦੇ 'ਚ ਕਿਵੇਂ ਵਸਣਗੇ? ਉਹ ਪਿਆਰ ਬਣਾਈਏ ਉਹਨਾਂ ਦੇ ਨਾਲ, ਆਪਣੀ ਜ਼ਿੰਦਗੀ ਬਣਾਈਏ, ਆਪਣਾ ਜੀਵਨ ਬਣਾਈਏ, ਤੇ ਸਾਡਾ ਵੀ ਸਤਿਕਾਰ ਹੋਣਾ ਹੈ, ਸਾਨੂੰ ਵੀ ਪੂਜਿਆ ਜਾਣਾ ਹੈ, ਸਾਡਾ ਵੀ ਸਾਡੀ ਵੀ ਇੱਜ਼ਤ ਹੋਣੀ ਹੈ। ਬਸ ਕਿਰਪਾ ਕਰਕੇ ਇੰਨੀ ਹੀ ਬੇਨਤੀ ਹੈ ਬਈ ਇਹ ਮੰਗ ਮੰਗੀਏ, ਐਸੀ ਮੰਗ ਗੋਬਿੰਦ ਤੇ, ਟਹਿਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ। ਸਾਡੀ ਪਰਮ ਗਤੀ ਹੋਵੇ, ਗੁਰਮੁਖਾਂ ਦੀ ਸੰਗਤ ਮਿਲ ਜਾਏ, ਸਤਿਕਾਰਯੋਗ ਨੇ ਜਿਹੜੇ ਉਹਨਾਂ ਦੀ ਸੰਗਤ ਵਿੱਚ ਬੈਠਾ ਲੋਕ ਮੈਨੂੰ ਵੀ ਸਤਿਕਾਰਯੋਗ ਕਹਿਣਗੇ। ਇਤਿਹਾਸ 'ਚ ਪੜ੍ਹਦੇ ਆ ਨਾ, ਉਹ ਬਿਧੀ ਚੰਦ ਸਵੇਰੇ ਸਵੇਰੇ ਚੋਹਲਾ ਸਾਹਿਬ ਦੀ ਧਰਤੀ ਉੱਤੇ ਸਾਰੇ ਪਿੰਡ ਦੀਆਂ ਮੱਝਾਂ ਚੋਰੀ ਕਰਕੇ ਨਿਕਲਿਆ ਸੀ। ਛੱਪੜ ਦੇ ਵਿੱਚ ਮੱਝਾਂ ਵਾੜਤੀਆਂ। ਉੱਥੇ ਬੈਠਾ ਇੱਕ ਸਾਧੂ, ਇੱਕ ਬਾਬਾ ਭਾਈ ਅਦਲੀ, ਤੇ ਕਹਿੰਦਾ ਪਿੰਡ ਵਾਲੇ ਮਗਰ ਪੈ ਗਏ, ਮੱਝਾਂ ਚੋਰੀ ਕਰ ਲਈਆਂ, ਬਾਬਾ ਕੀ ਕਰਾਂ? ਉਹਦਾ ਉਹਦਾ ਗੋਡਾ ਫੜਿਆ। ਉਹ ਕਹਿੰਦਾ ਓਏ ਮੁੜ ਕੇ ਮੱਝਾਂ ਚੋਰੀ ਤੇ ਨਹੀਂ ਕਰਦਾ? ਕਹਿੰਦਾ ਨਹੀਂ ਕਰਦਾ, ਹੁਣ ਮੈਨੂੰ ਬਚਾ ਲਾ ਇੱਕ ਵਾਰੀ। ਕਹਿੰਦਾ ਸਾਰੀਆਂ ਮੱਝਾਂ ਵਾੜ ਦੇ ਟੋਬੇ 'ਚ। ਮੱਝਾਂ ਵਾੜਤੀਆਂ ਛੱਪੜ ਵਿੱਚ।
ਤੇ ਭਾਈ ਬਿਧੀ ਚੰਦ ਨੂੰ ਥੱਲੇ ਵਾਲਾ ਕੱਪੜਾ ਵਿਛਾਇਆ ਸੀ ਜਿਹੜਾ ਫੜਾਤਾ, ਕਹਿੰਦੇ ਬੁੱਕਲ ਮਾਰ ਲੈ। ਭਾਈ ਅਦਲੀ ਅੱਗੇ ਅੱਗੇ ਕਹਿੰਦਾ ਮੇਰੇ ਨਾਲ ਨਾਮ ਜਪ, ਕਹਿੰਦਾ ਮੈਨੂੰ ਤੇ ਨਾਮ ਜਪਣ ਦਾ ਪਤਾ ਹੀ ਨਹੀਂ। ਕਹਿੰਦੇ ਬਸ ਅੱਖਾਂ ਬੰਦ ਕਰ ਲੈ, ਬੁੱਕਲ ਮਾਰ ਲੈ, ਜਪੀ ਚੱਲ। ਸਤਨਾਮ ਵਾਹਿਗੁਰੂ ਜਪਦੇ ਰਹੇ, ਜਪਦੇ ਰਹੇ, ਜਪਦੇ ਰਹੇ। ਪਿੰਡ ਵਾਲੇ ਆ ਗਏ, ਉਹ ਬਾਬੇ ਅਦਲੀ ਨੂੰ ਬਾਂਹ ਫੜ ਕੇ ਪੁੱਛਦੇ, ਬਾਬਾ ਪਿੰਡ ਵਿੱਚ ਚੋਰੀ ਹੋਈ ਹੈ, ਤੂੰ ਚੋਰ ਤੇ ਨਹੀਂ ਵੇਖਿਆ, ਮੱਝਾਂ ਤੇ ਨਹੀਂ ਵੇਖੀਆਂ, ਮੱਝਾਂ ਚੋਰੀ ਕਰਕੇ ਲੈ ਗਿਆ। ਭਾਈ ਅਦਲੀ ਜੀ ਕਹਿਣ ਲੱਗੇ, ਆ ਵੇਖ ਲਓ ਛੱਪੜ ਦੇ ਵਿੱਚ ਮੱਝਾਂ ਹੀ ਮੱਝਾਂ ਐ, ਵੇਖੋ। ਉਹ ਮੱਝਾਂ ਸਾਰੀਆਂ ਕਾਬੂ ਕਰ ਲਈਆਂ, ਕਹਿੰਦੇ ਸਾਡੀਆਂ ਹੀ ਮੱਝਾਂ ਐ। ਫਿਰ ਤੁਰਨ ਲੱਗੇ, ਕਹਿੰਦੇ ਚੋਰ ਤੇ ਨਹੀਂ ਵੇਖਿਆ? ਕਹਿੰਦੇ ਆਹ ਬੈਠਾ ਮੇਰੇ ਕੋਲ, ਵੇਖ ਲਓ ਚੋਰ ਹੈ ਕਿ ਸਾਧ ਹੈ। ਕਹਿੰਦਾ ਬਾਬੇ ਨੇ ਫਸਾ ਦਿੱਤਾ, ਪਹਿਲਾਂ ਕੋਲ ਬਹਾ ਲਿਆ, ਹੁਣ ਕਹਿੰਦਾ ਆਹ ਵੇਖੋ ਚੋਰ। ਉਹ ਜਦੋਂ ਹੀ ਉਹਨਾਂ ਨੇ ਇੰਦਾ ਕਿਹਾ ਨਾ, ਪਿੰਡ ਵਾਲੇ ਕਹਿਣ ਲੱਗੇ, ਬਾਬਾ ਜਿਹੜਾ ਐਸ ਵੇਲੇ ਤੇਰੇ ਕੋਲ ਬਹਿ ਕੇ ਰੱਬ ਰੱਬ ਕਰਦਾ, ਇਹ ਚੋਰ ਹੋ ਹੀ ਨਹੀਂ ਸਕਦਾ। ਜਿਹੜਾ ਇਸ ਵੇਲੇ ਨਾਮ ਜਪਦਾ ਚੋਰ ਹੋ ਸਕਦਾ? ਇਹ ਚੰਗਾ ਹੀ ਹੋਣਾ ਜਿਹੜਾ ਚੰਗੇ ਕੋਲ ਬੈਠਾ ਹੈ। ਉਹ ਭਾਈ ਜੇ ਚੰਗਿਆਂ ਕੋਲ ਬੈਠਾਂਗੇ ਲੋਕਾਂ ਨੇ ਆਖਣਾ ਚੰਗਾ ਹੀ ਹੈ, ਸਾਧੂਆਂ ਕੋਲ ਬੈਠਾ ਸਾਧੂ ਹੀ ਹੈ, ਗੁਰਮੁਖਾਂ ਕੋਲ ਬੈਠਾ ਗੁਰਮੁਖ ਹੀ ਹੈ। ਤੇ ਜੇ ਸਤਿਕਾਰ ਚਾਹੁੰਦੇ ਆ ਤੇ ਸਤਿਕਾਰ ਯੋਗ ਬਣਨਾ ਹੈ ਤੇ ਉਹ ਕਮਾਈ ਕਰਨੀ ਪੈਣੀ ਹੈ। ਜਿੰਨਾ ਦਸੰਦੜਿਆਂ ਦੁਰਮਤ ਵੰਝੈ ਮਿੱਤਰ ਅਸਾਡੜੇ ਸੇਈ, ਹਉ ਢੁੰਢੇਂਦੀ ਜੱਗ ਸਵਾਇਆ ਜਨ ਨਾਨਕ ਵਿਰਲੇ ਕੇਈ। ਉਹ ਤੇ ਕਰਨਾ ਪੈਣਾ ਫਿਰ। ਇਸੇ ਕਰਕੇ ਦਿਨ ਰਾਤ ਸਿੱਖ ਅਰਦਾਸ ਕਰਦਾ। ਮੈਂ ਧਾਰਨਾ ਗਾਉਣਾ, ਫੇਰ ਇਤਿਹਾਸ ਸ਼ੁਰੂ ਕਰਦੇ ਆ ਥੋੜਾ ਥੋੜਾ ਨਾਲ ਨਾਲ। ਇਸ ਸਮੇਂ ਤੇ ਇਸ ਸਮੇਂ ਦੀ ਉਹੀ ਗੱਲ ਕਰੀਏ ਤੇ ਰੋਜ਼ ਗੁਰੂ ਕੇ ਸਿੱਖ ਅਰਦਾਸ ਕਰਦੇ ਐ। ਬੋਲਦੇ ਜ਼ਰੂਰ ਆ, ਪਤਾ ਨਹੀਂ ਮੰਨਦੇ ਕਿੰਨਾ, ਪਰ ਇੱਕ ਵਾਰੀ ਕਹਿੰਦੇ ਰੋਜ਼ ਆ ਸਾਰੇ। ਬੋਲਿਓ ਨਾਲ ਸਾਰੇ, ਅਰਦਾਸ ਕਰ ਲਈਏ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਗੱਜ ਕੇ
ਮਿਲਿਆ ਤੇਰਾ ਨਾਮ ਚਿੱਤ ਆਵੇ,
ਮੇਲੀ ਉਹਨਾਂ
ਪਿਆਰਿਆਂ ਨੂੰ।
ਜਿੰਨਾ ਮਿਲਿਆ ਤੇਰਾ ਨਾਮ
ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਤੇਰਾ ਨਾਮ ਚਿੱਤ ਆਵੇ,
ਮੇਲੀ ਉਹਨਾਂ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਮਿਲਿਆ ਤੇਰਾ ਨਾਮ ਜੀ, ਮੇਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ,
ਮੇਲੀ ਉਹਨਾਂ
ਪਿਆਰਿਆਂ ਨੂੰ।
ਪੜ੍ਹ ਲੋ ਤੇਰਾ ਨਾਮ, ਕਰੀਏ ਬੇਨਤੀ
ਪਿਆਰਿਆਂ ਨੂੰ
ਜੀ, ਜਿਨ੍ਹਾਂ ਮਿਲਿਆ ਤੇਰਾ ਮੇਲੀ ਉਹਨਾਂ ਨੂੰ, ਮੇਰੇ ਪਿਆਰੇ ਮੇਲੀ ਉਹਨਾਂ ਪਿਆਰਿਆਂ, ਵਾਹ ਵਾਹ ਵਾਹ, ਮੇਲੀ ਉਹਨਾਂ ਪਿਆਰਿਆਂ,
ਮੇਰੇ ਪਿਆਰੇ
ਮੇਲੀ
ਉਹਨਾਂ ਪਿਆਰਿਆਂ ਨੂੰ, ਵਾਹ ਵਾਹ ਵਾਹ, ਮੇਲੀ ਉਹਨਾਂ ਪਿਆਰਿਆਂ ਨੂੰ।
ਮੇਰੇ ਪਿਆਰੇ ਜੀ ਮੇਲੀ ਉਹਨਾਂ ਬਾਬਾ ਪਿਆਰੇ ਜੀ ਮੇਲੀ ਉਹਨਾਂ ਪਿਆਰਿਆਂ, ਪਿਆਰੇ ਜੀ ਮੇਲੀ ਉਹਨਾਂ ਪਿਆਰਿਆਂ ਨੂੰ,
ਪਿਆਰੇ ਜੀ
ਮੇਲੀ
ਉਹਨਾਂ ਪਿਆਰਿਆਂ ਨੂੰ,
ਪਿਆਰੇ ਜੀ
ਮੇਲੀ ਉਹਨਾਂ ਪਿਆਰਿਆਂ ਨੂੰ,
ਪਿਆਰੇ ਜੀ ਮੇਲੀ
ਉਹਨਾਂ ਪਿਆਰਿਆਂ,
ਪਿਆਰੇ ਜੀ
ਉਹਨਾਂ ਪਿਆਰਿਆਂ,
ਉਹ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਜੀ, ਮੇਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਪੜ੍ਹ ਲਓ, ਮਿਲਿਆ ਤੇਰਾ ਨਾਮ
ਚਿੱਤ ਆਵੇ,
ਮੇਲੀ ਗੱਜ ਕੇ ਜਿਨ੍ਹਾਂ ਚਿੱਤ ਆਵੇ, ਹਾਂਜੀ ਜਿਨ੍ਹਾਂ ਅੰਗ ਸੰਗਣਿਆ ਦੁਰਮਤ ਵੰਜੈ, ਹਉ ਟੰਡੇਂਦੀ ਜਗ ਸਬਾਇਆ। ਆਓ ਥੋੜਾ ਜਿਹਾ ਇਤਿਹਾਸ ਵੱਲ ਚੱਲੀਏ। ਅੱਜ ਗੁਰਮੁਖੋ ਗਿਆਰਾਂ ਪੋਹ ਹੈ, ਗਿਆਰਾਂ, ਅੱਜ ਗਿਆਰਾਂ ਪੋਹ ਹੈ, ਕੱਲ ਬਾਰਾਂ ਪੋਹ ਹੈ, ਪਰਸੋਂ ਨੂੰ ਫਿਰ ਤੇਰਾਂ ਪੋਹ ਹੈ। ਥੋੜਾ ਜਿਹਾ ਇਕਾਗਰਤਾ ਬਣਾ ਕੇ, ਟਿਕਾ ਬਣਾ ਕੇ ਆਪਾਂ ਹਾਜ਼ਰ ਹੋ ਕੇ ਬੈਠਣ ਦਾ ਯਤਨ ਕਰੀਏ। ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਨੌ ਮਹੀਨੇ ਦੇ ਕਰੀਬ ਘੇਰਾ ਪਈ ਪਾਈ ਰੱਖਿਆ। ਨੌ ਮਹੀਨੇ ਬੜਾ ਲੰਮਾ ਸਮਾਂ ਲੰਘ ਗਿਆ। ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਮ ਦਾਮ ਦੰਦ ਦੰਡ ਭੇਦ ਸਾਰੇ ਤਰੀਕੇ ਇਹਨਾਂ ਨੇ ਵਰਤੇ, ਦਸ਼ਮੇਸ਼ ਪਿਤਾ ਜੀ ਨੂੰ ਕਾਬੂ ਨਾ ਕਰ ਸਕੇ, ਲੜਾਈਆਂ ਲੜ ਕੇ ਵੇਖ ਲਈਆਂ, ਸਭ ਕੁਝ ਕਰਕੇ ਵੇਖ ਲਿਆ। ਅਖੀਰ ਫਿਰ ਬਾਈ ਧਾਰ ਦੇ ਰਾਜਿਆਂ ਨੇ ਵਿਚਾਰ ਬਣਾ ਕੇ ਬਾਦਸ਼ਾਹ ਕੋਲ ਸ਼ਿਕਾਇਤ ਕੀਤੀ, ਅਨੰਦਪੁਰ ਸਾਹਿਬ ਬਣ ਗਿਆ ਸਤਲੁਜ ਦੇ ਕੰਢੇ, ਉਥੇ ਗੱਤਕਾ ਖੇਡਣ ਸੂਰਮੇ ਹੱਥ ਫੜ ਕੇ ਖੰਡੇ, ਉਥੇ ਫੌਜਾਂ ਇਕੱਠੀਆਂ ਹੋ ਰਹੀਆਂ ਕਿਉਂ ਪੈ ਰਹੇ ਠੰਡੇ। ਉਥੇ ਫੌਜ ਇਕੱਠੀ ਹੋ ਗਈ ਹੈ, ਜੇ ਨਾ ਆਪਾਂ ਕੁਝ ਕੀਤਾ ਤੇ ਇੱਕ ਦਿਨ ਇਹਨਾਂ ਨੇ ਦਿੱਲੀ ਦਾ ਤਖਤ ਲੈ ਲੈਣਾ। ਬਾਦਸ਼ਾਹ ਨੂੰ ਭੜਕਾਇਆ ਤੇ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਬੜਾ ਵੱਡਾ ਘੇਰਾ ਪਿਆ। ਨੌ ਮਹੀਨੇ ਅਨੰਦਪੁਰ ਦੇ ਕਿਲੇ ਨੂੰ ਘੇਰਾ ਪਿਆ ਰਿਹਾ, ਨਾ ਕੋਈ ਚੀਜ਼ ਅੰਦਰ ਜਾਵੇ ਨਾ ਕੋਈ ਚੀਜ਼ ਬਾਹਰ ਆਉਣ ਆ ਸਕਦੀ ਸੀ। ਅੰਦਰ ਰਾਸ਼ਨ ਪਾਣੀ ਖਤਮ ਹੋਣ ਤੋਂ ਬਾਅਦ ਸਿੰਘਾਂ ਨੇ ਦਰਖਤਾਂ ਦੇ ਪੱਤੇ ਲਾਹ ਕੇ ਖਾਦੇ, ਸੱਕ ਵੀ ਖਾਦੇ ਲਾਹ ਲਾ ਕੇ। ਸਮਾਂ ਇਦਾਂ ਦਾ ਆ ਗਿਆ, ਹਰ ਚੀਜ਼ ਜਦੋਂ ਖਤਮ ਹੋ ਗਈ ਤੇ ਕਈਆਂ ਸਿੰਘਾਂ ਨੇ ਉਸ ਵੇਲੇ ਆਖਿਆ, ਮਹਾਰਾਜ ਹਿੰਦੂ ਰਾਜੇ ਆਟੇ ਦੀ ਗਊ ਬਣਾ ਕੇ ਭੇਜਦੇ ਐ, ਕਸਮ ਖਾਂਦੇ ਨੇ, ਮੁਸਲਮਾਨ ਰਾਜੇ ਕੁਰਾਨ ਭੇਜ ਰਹੇ ਹਨ ਤੇ ਮਹਾਰਾਜ ਆਪਾਂ ਅਨੰਦਪੁਰ ਦੇ ਕਿਲ੍ਹੇ ਨੂੰ ਛੱਡ ਕੇ ਜਾਈਏ। ਮਹਾਰਾਜ ਕਹਿੰਦੇ ਇਹਨਾਂ ਦੀਆਂ ਕਸਮਾਂ ਤੇ ਭਰੋਸਾ ਨਾ ਕਰੋ। ਕਈਆਂ ਨੇ ਫਿਰ ਬਦਾਵਾ ਵੀ ਲਿਖਿਆ, ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੰਘ ਨਹੀਂ। ਸਾਰੇ ਆਪਾਂ ਇਤਿਹਾਸ ਜਾਣਦੇ ਹਾਂ। ਇਥੋਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਾਰੇ ਕਹਿਣ ਲੱਗੇ, ਮਹਾਰਾਜ ਅਨੰਦਪੁਰ ਦਾ ਕਿਲ੍ਹਾ ਛੱਡ ਚੱਲੀਏ। ਚਲੋ ਸਾਰਿਆਂ ਦੀ ਬੇਨਤੀ, ਸਾਰਿਆਂ ਦੀ ਰਾਏ ਲੈ ਕੇ ਵਾਰ-ਵਾਰ ਸਾਰਿਆਂ ਦੇ ਕਹਿਣ ਤੇ ਫੇਰ ਮਹਾਰਾਜ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ। ਛੇ ਪੋਹ ਦੀ ਰਾਤ ਨੂੰ ਗੁਰੂ ਸਾਹਿਬ ਅਨੰਦਪੁਰ ਸਾਹਿਬ ਛੱਡਦੇ ਐ। ਛੇ ਪੋਹ ਦੀ ਰਾਤ ਵੀਹ ਦਸੰਬਰ, ਵੀਹ ਦਸੰਬਰ ਛੇ ਪੋਹ ਨੂੰ ਕਿਲ੍ਹਾ ਛੱਡਦੇ ਐ। ਵੱਡਾ ਕਾਫਲਾ ਚੱਲਦਾ ਚੱਲਦਾ ਸ਼੍ਰੀ ਇਹ ਕੀਰਤਪੁਰ ਸਾਹਿਬ ਦੀ ਧਰਤੀ ਤੇ ਆਉਂਦਾ ਹੈ। ਇਥੋਂ ਵੱਡਾ ਕਾਫਲਾ ਚੱਲਦਾ ਚੱਲਦਾ ਗੁਰੂ ਸਾਹਿਬ ਸਰਸਾ ਦੇ ਕੰਢੇ ਤੇ ਪਹੁੰਚਦੇ ਐ। ਅਨੰਦਪੁਰ ਸਾਹਿਬ ਛੱਡਣ ਲੱਗੇ। ਇਹ ਮੈਂ ਪਿਛੇ ਵੀ ਦੀਵਾਨਾਂ 'ਚ ਬੇਨਤੀ ਕੀਤੀ ਹੈ ਵੀ ਅਨੰਦਪੁਰ ਸਾਹਿਬ ਆਪ ਵਸਾਇਆ, ਬਹੁਤ ਵੱਡੀ ਜਗ੍ਹਾ ਬਣੀ, ਪੂਰਾ ਨਗਰ ਵਸਿਆ, ਸ਼ਹਿਰ ਵਸਿਆ। ਮਾਖੋਵਾਲ ਦੀ ਧਰਤੀ ਨੂੰ ਚੱਕ ਨਾਨਕੀ ਬਣਾਇਆ। ਗੁਰੂ ਤੇਗ ਬਹਾਦਰ ਸਾਹਿਬ ਨੇ ਮੋਢੀ ਗੱਡੀ, ਬਾਈ ਸੌ ਰੁਪਈਆ ਦੇ ਕੇ ਉਹ ਜਗ੍ਹਾ ਮੁੱਲ ਖਰੀਦੀ ਬਿਲਾਸਪੁਰ ਦੇ ਰਾਜੇ ਤੋਂ। ਬਾਈ ਸੌ ਰੁਪਈਆ ਉਹਨਾਂ ਵੇਲਿਆਂ 'ਚ ਦਿੱਤਾ। ਫਿਰ ਰਜਿਸਟਰੀਆਂ ਹੋਈਆਂ, ਜਿਹੜਾ ਉਸ ਵੇਲੇ ਪਟੇ ਹੁੰਦੇ ਸੀ ਪਟੇ ਹੋਏ। ਮਹਾਰਾਜ ਨੇ ਚੱਕ ਨਾਨਕੀ ਨਗਰ ਰੱਖਿਆ ਸੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇੱਕ ਦਿਨ ਮੌਜ ਵਿੱਚ ਆ ਕੇ ਆਨੰਦ ਸਾਹਿਬ ਦਾ ਪਾਠ ਸੁਣਾਇਆ ਤੇ ਗੁਰੂ ਗੋ ਗੁਰੂ ਤੇਗ ਬਹਾਦਰ ਸਾਹਿਬ ਨੇ ਆਖਿਆ ਸਾਹਿਬਜ਼ਾਦੇ ਨੂੰ ਪਾਠ ਸੁਣਾਓ। ਤੇ ਆਨੰਦ ਸਾਹਿਬ ਦਾ ਪਾਠ ਇੰਨੇ ਪਿਆਰ ਨਾਲ ਕਲਗੀਆਂ ਵਾਲੇ ਪਾਤਸ਼ਾਹ ਨੇ ਕੀਤਾ, ਇੰਨਾ ਆਨੰਦ ਆਇਆ। ਸੰਗਤਾਂ ਕਹਿੰਦੀਆਂ ਅੱਜ ਬੜਾ ਆਨੰਦ ਆਇਆ ਪਾਤਸ਼ਾਹ, ਆਨੰਦ ਹੀ ਬੜਾ ਆਇਆ, ਪਾਠ ਇੰਨਾ ਵਧੀਆ, ਇੰਨਾ ਨਜ਼ਾਰਾ ਆਇਆ, ਆਨੰਦ ਆ ਗਿਆ, ਆਨੰਦ ਆ ਗਿਆ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਇਹ ਅੱਜ ਤੋਂ ਬਾਅਦ ਫਿਰ ਇਹ ਧਰਤੀ ਦਾ ਨਾਂ ਚੱਕ ਨਾਨਕੀ ਨਹੀਂ, ਇਹਦਾ ਨਾਂ ਅਨੰਦਪੁਰ ਸਾਹਿਬ ਹੋਏਗਾ। ਜਿਹੜਾ ਇੱਥੇ ਪਿਆਰ ਭਾਵਨਾ ਨਾਲ ਆਵੇਗਾ ਉਹਨੂੰ ਇੱਥੋਂ ਆਨੰਦ ਦੀ ਪ੍ਰਾਪਤੀ ਹੋਏਗੀ। ਉਹ ਅਨੰਦਪੁਰ ਸਾਹਿਬ ਵਸਿਆ ਤੀਹ ਸਾਲ ਦੇ ਕਰੀਬ, ਤਕਰੀਬਨ ਤੀਹ ਸਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਰਹੇ। ਉੱਥੇ ਨੇੜੇ ਹੀ ਗੁਰੂ ਕੇ ਲਾਹੌਰ ਸਤਿਗੁਰ ਦਾ ਵਿਆਹ ਹੋਇਆ। ਤਿੰਨ ਸਾਹਿਬਜ਼ਾਦਿਆਂ ਦਾ ਜਨਮ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਨੰਦਪੁਰ ਸਾਹਿਬ ਦਾ ਕਿਲਾ ਅੱਜ ਛੱਡਣਾ ਪਿਆ। ਛੇ ਪੋਹ ਨੂੰ ਸਾਰੇ ਅਨੰਦਪੁਰ ਸਾਹਿਬ ਦੇ ਵਿੱਚ ਗੇੜਾ ਦੇ ਕੇ ਆਏ। ਕੱਲੇ ਕੱਲੀਆਂ ਗਲੀਆਂ ਦੇ ਵਿੱਚ, ਕੱਲੇ ਕੱਲੇ ਜਿਹੜੇ ਸਾਰੇ ਪਾਸੇ ਸੱਚੇ ਪਾਤਸ਼ਾਹ ਖੁਦ ਘੁੰਮੇ ਛੇ ਪੋਹ ਨੂੰ। ਕੱਲਾ ਕੱਲਾ ਕੋਨਾ ਅਨੰਦਪੁਰ ਸਾਹਿਬ ਦਾ ਵੇਖਿਆ ਤੇ ਕਹਿੰਦੇ ਅੱਜ ਦੇ ਅਨੰਦਪੁਰ ਸਾਹਿਬ ਤੋਂ ਜਾਣਾ ਹੈ, ਮੁੜ ਕੇ ਅਨੰਦਪੁਰ ਸਾਹਿਬ ਆਉਣਾ ਨਹੀਂ। ਤੇ ਇਦਾਂ ਅੱਜ ਲੱਗਦਾ ਹੈ ਜਿਵੇਂ ਅਨੰਦਪੁਰ ਸਾਹਿਬ ਦੀ ਧਰਤੀ ਵੀ ਮਹਾਰਾਜ ਨਾ ਛੱਡ ਕੇ ਜਾਓ, ਗਲੀ ਗਲੀ ਰੋਂਦੀ ਹੈ ਅਨੰਦਪੁਰ। ਅਸੀਂ ਕਵਿਤਾ ਪੜ੍ਹਦੇ ਰਹੇ ਹਾਂ ਵੀ ਆਨੰਦ ਅਨੰਦਪੁਰ ਸਾਹਿਬ। ਆ ਕਵਿਤਾ ਥੋੜੀ ਸੁਣ ਲਓ, ਫਿਰ ਸਰਸਾ ਦੇ ਕੰਢੇ ਦੀ ਗੱਲ ਕਰਦੇ ਆ। ਜਦੋਂ ਦਸ਼ਮੇਸ਼ ਪਿਤਾ ਅਨੰਦਪੁਰ ਸਾਹਿਬ ਛੱਡਣ ਲੱਗੇ, ਉਸ ਵੇਲੇ ਦਾ ਇਤਿਹਾਸ ਹੈ।
ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ।
ਵਾਹ ਵਾਹ ਵਾਹ।
ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ।
ਹਾਂ
ਉਹ ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ।
ਹਾਂ।
ਦਾਤਾ ਸਾਡੇ ਕੋਲੋਂ ਕਿਹੜਾ ਬਦਲਾ ਚੁਕਾਇਆ ਏ? ਦਾਤਾ ਸਾਡੇ ਕੋਲੋਂ ਕਿਹੜਾ ਬਦਲਾ ਚੁਕਾਇਆ ਏ? ਦੱਸ ਮੇਰੇ ਪ੍ਰੀਤਮਾ ਕਿਉਂ ਮੁਖ ਤੂੰ ਛੁਪਾਇਆ ਏ? ਉਹ ਦੱਸ ਮੇਰੇ ਪ੍ਰੀਤਮਾ ਕਿਉਂ ਮੁਖ ਤੂੰ ਛੁਪਾਇਆ? ਝੱਲੀ ਨਹੀਂ ਉਹ ਜਾਂਦੀ ਝੱਲੀ ਨਹੀਂ ਉਹ ਜਾਂਦੀ ਗੁਲਾਮੀ ਕਿਸੇ ਗੈਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ।
ਪੜੋ ਨਾਲ।
ਉਹ ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਉਹ ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਜਿਨ੍ਹਾਂ ਗਲੀਆਂ 'ਚ ਰਿਆ ਫਤਿਹ ਸਿੰਘ ਖੇਡਦਾ, ਜਿਨ੍ਹਾਂ ਗਲੀਆਂ 'ਚ ਰਿਆ ਫਤਿਹ ਸਿੰਘ ਖੇਡਦਾ, ਉਹਨਾਂ ਗਲੀਆਂ 'ਚ ਵੈਰੀ ਸੱਪ ਵਾਂਗੂ ਮੇਲਦਾ।
ਹਾਂ।
ਉਹਨਾਂ ਗਲੀਆਂ 'ਚ ਵੈਰੀ ਸੱਪ ਵਾਂਗੂ ਮੇਲਦਾ। ਹੋਇਆ ਕੀ ਕਸੂਰ?